ਲੈ, ਕਿੰਨਾ ਸਮਾਨ ਲੈ ਆਈ ਹੈ ਮੇਰੀ ਧੀ। ਨੀ ਕਿਤੇ ਆਲੂ ਗੰਢੇ, ਹਾਏ ਮੈਂ ਮਰ ਜਾਂ, ਫੈਣੀਆਂ ਵੀ। ਨੀ ਆ ਬਦਾਮ, ਤੇ ਇਹ ਵੀ ਚੰਗਾ ਕੀਤਾ ਈ। ਮੈਂ ਬਦਾਮ ਨਾ ਦੁੱਧ ਹੀ ਬਣਾ ਬਣਾ ਕੇ ਤੇ ਸਿਆਲ ਖਾਵਾਂਗੀ। ਕਿਤੇ ਮੇਰਾ ਸਿਰ ਉਤਰਾ ਅੱਗੇ ਹੀ ਕਮਜ਼ੋਰ ਏ, ਤੇ ਆਹ ਤਾਂ ਬਹੁਤਾ ਹੀ ਵਧੀਆ ਕੀਤਾ ਏ। ਹਾਏ ਹਾਏ, ਵੇਖ ਨੀ ਸੂਟ, ਦੋ ਮੇਰੇ ਸੂਟ ਲਿਆਈ ਆ। ਨੀ ਆਵੇ ਆਪਣੇ ਵੀ ਦੋ, ਤੇ ਇੱਕੋ ਜਿਹੇ ਦੋਏ ਨੂੰਹ ਸੱਸ ਪਾਵਾਂ ਕਰਾਂਗੀਆਂ। ਇਹ ਕਿੱਡੀਆਂ ਸੋਹਣੀਆਂ ਲੱਗਣਾ। ਹੋ ਨੀ ਮੈਂ ਮੋਰਨੀਆਂ ਵਾਲਾ ਸੂਟ ਪਾਉਣਾ, ਕਿੱਡਾ ਸੋਹਣਾ ਈ। ਬੈੱਡ ਸ਼ੀਟਾਂ ਵੀ, ਤੇ ਆ ਇਹ ਵੀ ਸਬਜ਼ੀ ਕੱਟਣ ਵਾਲਾ ਆ, ਕਿਤੇ ਜੂਸਰ ਵੀ, ਇੱਕ ਬੈੱਡ ਸ਼ੀਟ ਆ। ਨੀ ਇੰਨਾ ਸਮਾਨ ਲਿਆਈ ਏ, ਕਿਤੇ ਮੈਂ ਜੂਸ ਕੱਢ ਕੱਢ ਪੀਆ ਕਰਾਂਗੀ। ਨੀ ਕਿੱਡਾ ਸੋਹਣਾ ਲਿਆਈ ਏ। ਇਹੋ ਜਿਹੀਆਂ ਨੂੰਹਾਂ ਤੇ ਹਰ ਇੱਕ ਨੂੰ ਰੱਬ ਦੇ, ਜਿਹੜਾ ਇੰਨਾ ਸਮਾਨ ਲਿਆਉਣ। ਆਪਣੇ ਨਾਲ ਦਾ ਵੀ ਮੇਰਾ ਸੂਟ ਲਿਆਈ ਆ। ਜਦੋਂ ਮੈਂ ਪਾਵਾਂਗੀ ਕਿੱਡੀ ਸੋਹਣੀ ਲੱਗਣਾ ਈ। ਲੋਕਾਂ ਨੇ ਆਖਣਾ ਇਹ ਤੇ ਕਿਤੇ ਮੋਰਨੀਆਂ ਤੁਰੀਆਂ ਆਉਣ ਡਈਆਂ ਨੇ। ਤੇ ਜੀਤਾ ਨੇ ਤੇ ਉਹਦੀ ਸੱਸ ਨੇ ਸਣੇ ਕੱਪੜੇ ਅੱਗ ਲੱਗ ਜਾਣੀ, ਉਹਨਾਂ ਸੜ ਬਲ ਕੇ ਕੋਲਾ ਹੀ ਹੋ ਜਾਣਾ। ਆਹ ਤਾਂ ਬੜਾ ਹੀ ਸੋਹਣਾ ਮੇਰੇ ਨੂੰਹ ਨੇ ਕੀਤਾ ਈ, ਮੇਰੀ ਧੀ ਨੇ, ਪ੍ਰੀਤ ਨੇ ਇੱਕੋ ਜਿਹੇ ਸੂਟ ਲਿਆਂਦੇ ਨੀ। ਆਲੂ ਗੰਢੇ ਨਾਲ ਸਾਡਾ ਕਿੰਨਾ ਚਿਰ ਹੀ ਲੰਘ ਜਾਣਾ। ਅੱਗੇ ਉਦੋਂ ਲਸਣ ਲਿਆਈ ਸੀ ਨਾ, ਹੁਣ ਤੱਕ ਨਹੀਂ ਸਾਡਾ ਮੁੱਕਾ ਜੇ, ਤੇ ਆਹ ਕਿੰਨੇ ਦਿਨ ਸਾਡੇ ਇਹਦੇ ਨਾਲ ਲੰਘ ਜਾਣੇ ਨੇ। ਚੱਲ ਇਹ ਵੀ ਚੰਗਾ ਈ। ਚੱਲ ਮਣਾ, ਇਹਨਾਂ ਨੂੰ ਚੁੱਕ ਕੇ ਤੇ ਹੁਣ ਰੱਖ ਲੈ। ਕਿਤੇ ਉਹਨਾਂ ਕਲੈਣੀਆਂ ਨੇ ਵੇਖ ਲਿਆ ਨਾ ਕੰਧ ਥਾਣੀ, ਉਹਨਾਂ ਤੇ ਕਿਤੇ ਨਜ਼ਰ ਹੀ ਲਾ ਦੇਣੀ ਹੈ। ਉਹਨਾਂ ਤੇ ਡੇਲੇ ਹੀ ਪਾੜ ਜਾਣੇ ਨੇ ਵੀ ਇੰਨਾ ਸਮਾਨ ਪ੍ਰੀਤ ਨੇ ਲੈ ਆਂਦਾ ਏ। ਰੱਖ ਮਣਾ ਹੁਣ ਉੱਠ ਕੇ ਦਵਾ ਦਵਾ। ਹੁਣ ਨਾ ਮੈਂ ਇਹਨੂੰ ਵੱਧ ਤੋਂ ਵੱਧ ਪੇਕੇ ਘਲਾਉਣਾ। ਉੱਥੋਂ ਮਹੀਨੇ ਪਿੱਛੋਂ ਮੈਂ ਘਲਾ ਦਿਆ ਕਰਨਾ। ਉੱਥੋਂ ਬਹੁਤਾ ਬਹੁਤਾ ਸਮਾਨ ਲਿਆਇਆ ਕਰੇਗੀ। ਕਿੰਨਾ ਸਮਾਨ ਵੇਖ ਲੈ ਕੇ ਆਈ ਮੇਰੇ ਜੋਗਾ। ਚੱਲ ਮਣਾ, ਹੁਣ ਛੇਤੀ ਇਹਨੂੰ ਇਕੱਠਾ ਕਰ ਲਾਂ, ਇਕੱਠਾ ਕਰ ਲਾਂ ਮੈਂ ਛੇਤੀ।
ਮੰਮੀ।
ਛੇਤੀ ਇਕੱਠਾ ਕਰ ਲਾਂ।
ਮੰਮੀ।
ਹਾਂ।
ਮੰਮੀ, ਉੱਠ, ਕੀ ਕਰਨ ਡਈ ਆ?
ਵੇ ਫਟੇ ਹਾਲ ਈ ਤੇਰਾ, ਮੈਨੂੰ ਠਾਲਤਾ ਈ ਨਖੱਤਿਆ, ਮੈਂ ਐਡਾ ਸੋਹਣਾ ਸੁਪਨਾ ਵੇਖਣ ਡਈ ਆਂ।
ਉਹ ਕਿਹੜਾ ਐਡਾ ਸੋਹਣਾ ਸੁਪਨਾ ਵੇਖ ਲਿਆ ਵਾ?
ਮੈਂ ਇੰਨੇ ਸੋਹਣੇ ਸੂਟ ਪ੍ਰੀਤ ਲਿਆਈ ਆਪਣੇ ਪੇਕਿਆਂ ਤੋਂ, ਮੇਰੇ ਆਪਣੇ ਬਦਾਮ ਤੇ ਜੂਸਰ ਜਾਸਰ, ਮੈਂ ਤਾਂ ਉਹ ਇਕੱਠੇ ਕਰਨ ਡਈ ਹਾਂ। ਚੱਲ ਨਖੱਤਿਆ, ਜੇ ਉਦਾਂ ਨਹੀਂ ਉਹ ਕੁਛ ਲਿਆਉਂਦੀ, ਸੁਪਨੇ 'ਚ ਮੈਨੂੰ ਵੇਖ ਲੈਣ ਦਿੰਦੋ। ਸੁਪਨੇ ਵਿੱਚ ਹੀ ਮੈਂ ਪਾ ਲੈਂਦੀ ਸੂਟ ਮੋਰਨੀਆਂ ਵਾਲੇ।
ਹੱਦ ਹੋ ਗਈ ਮਾਤਾ ਉਦਾਂ ਤੇਰੇ ਵਾਲੀ ਵੀ। ਝੂਠੇ ਸੁਪਨੇ ਵੇਖਣ ਦਾ ਕੀ ਫਾਇਦਾ? ਸੁਪਨੇ ਵੇਖਣੇ ਆ ਬੰਦੇ ਨੇ ਤੇ ਸੱਚੇ ਵੇਖਣੇ ਚਾਹੀਦੇ ਆ, ਖੁੱਲੀਆਂ ਅੱਖਾਂ ਦੇ ਨਾਲ, ਉਹ ਪੂਰੇ ਹੁੰਦੇ ਆ। ਆਹ ਜਿਹੜੇ ਸੁੱਤੇ ਪਿਆਂ ਸੁਪਨੇ ਲੈ ਲਈਦੇ ਆ ਨਾ, ਇਹ ਨਹੀਂ ਪੂਰੇ ਹੁੰਦੇ।
ਵੇ ਖੁੱਲੀਆਂ ਅੱਖਾਂ ਨਾਲ ਸਵਾਹ ਸੁਪਨੇ ਵੇਖਣੇ ਨੇ, ਸੱਚ ਤੇ ਹੋਣੇ ਨਹੀਂ। ਮੈਂ ਆਂਦੀ ਹਾਂ, ਐਤਕਾਂ ਗਈ ਏ ਤੇ ਆਪਣੇ ਸੂਟਾਂ ਦੇ ਨਾਲ ਕਿਤੇ ਮੇਰਾ ਵੀ ਸੂਟ ਲਿਆਏਗੀ, ਪਰ ਕਿੱਥੇ, ਉਹ ਤਾਂ ਉਤਰਾ ਹੀ ਆ ਗਈ ਏ ਬਾਹਾਂ ਲਮਕਾਉਂਦੀ, ਕਿਤੇ ਚਮਚਾ ਨਹੀਂ ਉੱਥੋਂ ਲੈ ਕੇ ਆਈ। ਹਾਂ, ਕਿਤੇ ਸਗਾਤ ਜਈ।
ਓ ਮਾਤਾ।
ਕਿਉਂ ਦੁਖੀ ਹੋਈ ਜਾਣ ਡਈ ਆ? ਹੌਸਲਾ ਰੱਖ, ਸਾਰੇ ਸੁਪਨੇ ਪੂਰੇ ਹੋਣਗੇ, ਪਰ ਸਾਨੂੰ ਨਾ ਥੋੜਾ ਜਿਹਾ ਸਬਰ ਰੱਖਣਾ ਪੈਣਾ ਆ। ਸਾਰਾ ਕੁਝ ਮਿਲੂਗਾ। ਆਉਣ ਵਾਲਾ ਟਾਈਮ ਸਾਡੇ ਵਾਸਤੇ ਨਾ ਬਹੁਤ ਹੀ ਵਧੀਆ ਟਾਈਮ ਆਉਣ ਵਾਲਾ ਆ।
ਐਵੇਂ ਨਾ ਉਤਲੀ ਹਵਾ ਚ ਉੱਡਿਆ ਫਿਰ, ਐਵੇਂ ਵੱਡੇ ਵੱਡੇ ਸੁਪਨੇ ਲਈ ਜਾਨਾ। ਉੱਥੋਂ ਨਾ ਹੁਣ ਕੱਖ ਵੀ ਆਇਆ। ਮੈਨੂੰ ਉਸ ਤਰ੍ਹਾਂ ਆਖਣ ਡਿਆ, ਮੰਮੀ ਤੂੰ ਸੁਪਨਾ ਵੇਖਣ ਡਈ। ਮੈਂ ਤਾਂ ਮੀਟੀਆਂ ਅੱਖਾਂ 'ਚ ਸੁਪਨਾ ਵੇਖਣ ਡਈ, ਤੂੰ ਖੁੱਲੀਆਂ 'ਚ ਵੇਖਣ ਡਿਆ ਵਾ। ਪੁੱਤਰ, ਇਹ ਆਸ ਲਾਹ ਦੇ, ਉੱਥੋਂ ਨਹੀਂ ਕੱਖ ਵੀ ਆਉਣਾ ਜਿਹੜੇ ਹਿਸਾਬ ਨਾਲ ਇਹ ਆਈ ਏ। ਹੁਣ ਕੋਈ ਫਾਇਦਾ ਨਹੀਂ ਇਹਨੂੰ ਉੱਥੇ ਪੇਕੇ ਘਲਾਉਣ ਦਾ, ਹੁਣ ਨਾ ਇਹਨੂੰ ਘਲਾਈਂ ਪੇਕੇ।
ਅੱਛਾ।
ਆਹੋ।
ਬੜੀ ਛੇਤੀ ਮਾਤਾ ਹਥਿਆਰ ਛੱਡੇ ਈ ਓ। ਮੇਰੀ ਗੱਲ ਸੁਣ, ਸ਼ੁਕਰ ਕਰ, ਜਿਹੜੇ ਹਿਸਾਬ ਨਾਲ ਸਾਡੀ ਗੱਡੀ ਪਟਰੀ ਤੋਂ ਲੱਥੀ ਸੀ ਨਾ, ਮੈਨੂੰ ਨਹੀਂ ਲੱਗਦਾ ਕਿ ਫੇਰ ਪਟਰੀ ਤੇ ਆਊਗੀ। ਪਰ ਐਰਕਾਂ ਸਾਡੀ ਨਾ ਗੱਡੀ ਨਿੱਕੀ ਪਟਰੀ ਤੋਂ ਸਿੱਧੀ ਵੱਡੀ ਪਟਰੀ ਤੇ ਆ ਗਈ ਆ।
ਉਹ ਕਿਸ ਤਰ੍ਹਾਂ?
ਉਹ ਮਾਤਾ, ਸਾਰੀਆਂ ਗੱਲਾਂ ਵੀ ਕਰਨੀਆਂ ਜਿਹੜੀਆਂ ਨਾ, ਉਹ ਵੀ ਚੰਗੀਆਂ ਨਹੀਂ ਹੈਗੀਆਂ। ਆਪੇ ਤੈਨੂੰ ਹੌਲੀ ਹੌਲੀ ਪਤਾ ਲੱਗ ਜਾਣਾ ਸਾਰੀ ਗੱਲ ਦਾ।
ਉਹ ਪਤਾ ਨਹੀਂ ਕਦੋਂ ਤੂੰ ਮੈਨੂੰ ਪਤਾ ਦੱਸਣਾ।
ਉਹ ਦੱਸ ਦੂੰਗਾ, ਦੱਸ ਦੂੰਗਾ। ਅੱਗੇ ਗੱਲਾਂ ਕਰਦਿਆਂ ਕਰਦਿਆਂ ਪਤਾ ਲੱਗ ਗਿਆ ਸੀ ਨਾ ਪ੍ਰੀਤ ਨੂੰ। ਸਿਆਣੇ ਕਹਿੰਦੇ ਕੰਧਾਂ ਦੇ ਵੀ ਕੰਨ ਹੁੰਦੇ ਆ। ਇਸ ਕਰਕੇ ਮੈਂ ਚਾਹੁੰਦਾ ਵਾਂ ਕਿ ਨਾ ਹੀ ਗੱਲ ਕਰਾਂ।
ਉਹ ਕਿਹੜੀ ਸੁਣਨ ਡਈ ਏ? ਰਸੋਈ 'ਚ ਡਈ ਏ।
ਉਹ ਸਮਝਿਆ ਕਰ ਮਾਤਾ।
ਨਖੱਤਿਆ, ਦੱਸ ਦੇ ਮੈਨੂੰ ਵੀ ਥੋੜਾ ਜਿਹਾ ਹੌਸਲਾ ਹੋਏ।
ਬਸ ਤੂੰ ਇੰਨਾ ਸਮਝ ਲਾ ਕਿ ਸਾਨੂੰ ਸਾਰਾ ਕੁਝ ਮਿਲਿਆ ਕਰੂਗਾ ਤੇ ਅੱਗੇ ਨਾਲੋਂ ਜ਼ਿਆਦਾ ਮਿਲਿਆ ਕਰੂਗਾ। ਜੇ ਅੱਗੇ ਪ੍ਰੀਤੀ ਦੇ ਥਰੂ ਮਿਲਦਾ ਸੀ ਨਾ, ਤਾਂ ਹੁਣ ਪ੍ਰੀਤੀ ਦੀ ਮੰਮੀ ਦੇ ਥਰੂ ਮਿਲਿਆ ਕਰੂਗਾ।
ਅੱਛਾ।
ਆਹੋ, ਪਟਰੀ ਦਾ ਟਰੈਕ ਹੀ ਚੇਂਜ ਹੋਇਆ ਵਾ। ਹੁਣ ਗੱਡੀ ਸਾਡੀ ਸਿੱਧੀ ਦਿੱਲੀ ਹਾਈਵੇ ਤੇ ਚੱਲੂਗੀ। ਲੱਗੀ ਸਮਝ ਕਿ ਨਹੀਂ?
ਲੱਗ ਗਈ, ਲੱਗ ਗਈ ਭਰਾਵਾ।
ਮੰਮੀ ਇਹਦੀ ਬੜੀ ਖੁਸ਼ ਸੀ। ਮੈਨੂੰ ਤਾਂ ਹੁਣ ਪਤਾ ਲੱਗਾ ਜਦੋਂ ਉਹਨੇ ਮੇਰੇ ਨਾਲ ਗੱਲਾਂ ਬਾਤਾਂ ਕੀਤੀਆਂ ਵਾ। ਮੈਂ ਕਿਹਾ ਆਹ ਤਾਂ ਕੰਮ ਹੀ ਵਧੀਆ ਆ। ਉਹ ਚੋਰ ਨੂੰ ਨਾ ਫੜੋ, ਚੋਰ ਦੀ ਮਾਂ ਨੂੰ ਫੜੋ, ਸਿਆਣੇ ਕਹਿੰਦੇ ਹੁੰਦੇ ਆ, ਹੈ ਕਿ ਨਹੀਂ?
ਫਿਰ ਕੀ ਆਂਦੀ?
ਆਖਣਾ ਕੀ ਆ, ਬਥੇਰਾ ਕੁਝ ਕਹਿੰਦੀ ਆ। ਹੁਣ ਹੌਲੀ ਹੌਲੀ ਦੱਸੂਗਾ ਸਾਰੀਆਂ ਗੱਲਾਂ ਕਿ ਅੱਜ ਹੀ ਸੁਣ ਲੈਣੀਆਂ ਵਾ?
ਮੈਨੂੰ ਤਾਂ ਨਹੀਂ, ਅੱਜ ਹੀ ਦੱਸ ਦੇ ਮੈਨੂੰ ਭਰਾ।
ਬਸ ਇੰਨਾ ਸਮਝ ਲਾ ਕਿ ਉਹਦੀ ਮੰਮੀ ਨਾਲ ਜਿੰਨਾ ਮੇਰੇ ਨਾਲ ਪ੍ਰੇਮ ਪਿਆਰ ਪੈ ਗਿਆ ਹੋਣਾ, ਓਨਾ ਕਿਸੇ ਦੇ ਨਾਲ ਵੀ ਨਹੀਂ ਹੈਗਾ ਘਰ ਦੇ ਵਿੱਚ।
ਇਹ ਤਾਂ ਬੜਾ ਵਧੀਆ ਕੰਮ ਹੈ।
ਆਹੋ।
ਪਿਆਰ ਰੱਖਿਆ ਕਰ ਉਹਦੇ ਨਾਲ ਤੂੰ।
ਹੁਣ ਮਾਤਾ ਇਹਨੂੰ ਭੇਜ ਵੀ ਦਿਆ ਕਰਨਾ ਵਾ, ਲੈ ਵੀ ਆਇਆ ਕਰਨਾ ਵਾ। ਇਹਦੇ ਸਾਹਮਣੇ ਵੀ ਸੱਚੇ ਕਿ ਆਪਾਂ ਕੁਛ ਲੈਣ ਵੀ ਨਹੀਂ ਡਏ, ਤੇ ਉਹਦੀ ਮੰਮੀ ਨੇ ਆਪੇ ਦੇ ਦਿਆ ਕਰਨਾ ਵਾ ਜਿਹੜੀ ਚੀਜ਼ ਦੀ ਲੋੜ ਹੋਈ। ਹੁਣ ਆਪਾਂ ਡਾਇਰੈਕਟ ਗੱਲ ਕਰ ਲਿਆ ਕਰਨੀ ਆ।
ਚੱਲ ਉਹਦੇ ਨਾਲ ਸੁਲ੍ਹਾ ਰੱਖ ਦੇ।
ਹੋਰ ਕੀ।
ਮੰਮੀ ਨਾਲ। ਮੰਮੀ ਜੀ, ਮੰਮੀ ਜੀ ਕਰਿਆ ਕਰ ਉਹਨੂੰ।
ਬਥੇਰਾ ਕਰਦਾ ਆ। ਅੱਗੇ ਸਾਨੂੰ ਇਹਨੂੰ ਕਹਿਣਾ ਪੈਂਦਾ ਸੀ, ਇਹ ਅਗਾੜੀ ਜਾ ਕੇ ਆਪਣੀ ਮੰਮੀ ਨੂੰ ਕਹਿੰਦੀ ਸੀ। ਹੁਣ ਅਸੀਂ ਸਮਝ ਲਓ ਕਿ ਇਹਨੂੰ ਵਿੱਚੋਂ ਸਾਈਡ ਤੇ ਕਰਤਾ ਵਾ। ਸਿੱਧੀ ਗੱਲ ਉੱਥੇ ਆਪਾਂ ਹਾਈ ਕੋਰਟ ਹੀ ਪਹੁੰਚਾ ਦਿਆ ਕਰਨੀ ਹੁਣ।
ਖੱਤੇ ਦੀਆਂ ਗੱਲਾਂ ਵੀ।
ਹੁਣ ਲੱਗੀ ਸਮਝ?
ਲੱਗ ਗਈ, ਲੱਗ ਗਈ ਮੈਨੂੰ ਹੁਣ।
ਬਸ ਫਿਰ।
ਮੈਂ 2 ਦਿਨ ਲਈ ਪੇਕੇ ਕੀ ਗਈ ਆ, ਤੁਸੀਂ ਨਾ ਸਾਰੇ ਕਮਰਿਆਂ ਦੇ ਵਿੱਚ ਕੱਪੜੇ ਕੱਪੜੇ ਕੀਤੇ ਆ। ਪਤਾ ਤੇ ਹੈਗਾ ਵਾ ਮੈਂ ਬਾਹਰ ਟੋਕਰੀ ਲਾਈ ਆ, ਬੰਦਾ ਕੱਪੜੇ ਉਹਦੇ ਵਿੱਚ ਰੱਖਦਾ ਆ।
ਉਹ ਚੱਲ ਕੋਈ ਗੱਲ ਨਹੀਂ, ਨਹੀਂ ਰੱਖੇ ਤਾਂ ਹੁਣ ਤੂੰ ਆ ਹੀ ਗਈ ਆ, ਤੂੰ ਰੱਖ ਹੀ ਲੈਣੇ ਆ। ਸਾਨੂੰ ਕਿੱਥੇ ਪਤਾ ਲੱਗਦਾ ਵਾ, ਜਿੱਥੇ ਜੀ ਕੀਤਾ ਉੱਥੇ ਲਾ ਕੇ ਰੱਖ ਦਈਦੇ ਆ।
ਕਿੰਨਾ ਖਲਾਰਾ ਪਾਇਆ ਵਾ।
ਮਾਲਕੋ ਨਾਲ ਚੁਕਾ ਦਿੰਨੇ ਆ।
ਉਹ ਨਹੀਂ ਨਹੀਂ, ਨਾਲੇ ਕਿੱਥੇ ਚੱਲੇ ਜੇ?
ਮੈਂ ਮਾੜਾ ਜਿਹਾ ਅੱਡੇ ਤੱਕ ਚੱਲਿਆ।
ਕੀ ਕਰਨ ਚੱਲੇ?
ਉਦਾਂ ਹੀ ਘੁੰਮਣ ਫਿਰਨ, ਗੇੜੀ ਸ਼ੇੜੀ ਲਾਉਣ ਚੱਲਿਆ। ਜਾਣਾ ਨਾਲ?
ਗੇੜੀ ਸ਼ੇੜੀ ਲਾਉਣ ਚੱਲੇ ਇੱਥੇ?
ਕੋਈ ਕੰਮ ਹੋਊਗਾ ਤਾਂ ਹੀ ਚੱਲਿਆ ਵਾਂ।
ਕਿਹੜੇ ਕੰਮ ਚੱਲੇ?
ਆ ਕੇ ਦੱਸ ਦੂੰਗਾ, ਜ਼ਰੂਰੀ ਨਹੀਂ ਹੈਗਾ ਕਿ ਸਾਰੇ ਕੰਮ ਦੱਸੇ ਜਾਣ ਤੋਂ ਪਹਿਲਾਂ ਹੀ। ਜਾ ਤੂੰ ਕੱਪੜੇ ਧੋ ਲਾ।
ਲੱਗੀ ਆ ਧੋਣ, ਤੇ ਉਹ ਇਦਾਂ ਕਰਿਓ, ਆ ਮੇਰਾ ਪਰਸ ਨਾ ਮਾੜਾ ਜਿਹਾ ਅਲਮਾਰੀ ਦੇ ਵਿੱਚ ਰੱਖ ਦਿਓ।
ਰਹਿਣ ਦੇ, ਬਾਹਰ ਹੀ ਪਿਆ। ਇਹਦੇ ਵਿੱਚ ਗਾੜੀ ਕਿਹੜਾ ਲੱਖ ਰੁਪਈਆ ਪਿਆ ਵਾ?
ਲੱਖ ਰੁਪਈਆ ਤੇ ਭਾਵੇਂ ਨਹੀਂ ਹੈਗਾ, ਭਾਬੀ ਮੇਰੀ ਨੇ ਮੈਨੂੰ ਪੈਸੇ ਦਿੱਤੇ ਆ ਤੇ ਉਹ ਲੱਖ ਨਾਲੋਂ ਵੱਧ ਹੀ ਆ।
ਅੱਛਾ।
ਹੋਰ ਕੀ।
500 ਵਿੱਚ ਮੈਂ ਨਾ ਲੈ ਲਾਂ?
ਕੋਈ ਨਹੀਂ, ਭਾਵੇਂ ਤੁਸੀਂ ਸਾਰੇ ਲੈ ਲਓ ਹਾਂ।
ਠੀਕ ਆ ਬਾਬਾ, ਮੈਨੂੰ ਨਹੀਂ ਚਾਹੀਦੇ, ਉਦਾਂ ਮਜ਼ਾਕ ਕਰਨ ਡਿਆ।
ਪਤਾ ਕਿੰਨਾ ਚਾਅ ਹੁੰਦਾ ਆ, ਮਾਵਾਂ ਨਾਲੋਂ ਵੀ ਵੱਧ ਚਾਅ ਚੜਦਾ ਆ ਜਦੋਂ ਭਰਾ ਭਰਜਾਈ ਪੈਸੇ ਦੇਣ।
ਆਹੋ, ਇਹ ਤੇ ਹੈ ਹੀ ਆ। ਚੱਲ ਕੋਈ ਗੱਲ ਨਹੀਂ, ਰੱਖ ਦਿੰਨਾ ਮੈਂ। ਐਦਾਂ ਨਾ ਕਰਾਂ, ਆਹ ਵੀ 1000 ਲੈ ਹੀ ਜਾਣਾ, ਕੀ ਪਤਾ ਲੋੜ ਪੈ ਹੀ ਜਾਵੇ। ਹੈਂ, ਇਹ ਤਾਂ ਕਹਿਣ ਡਈ 1000 ਰੁਪਈਆ ਮੇਰੀ ਭਾਬੀ ਨੇ ਦਿੱਤਾ ਵਾ, ਆਹ ਕਿੰਨੇ ਪੈਸੇ ਆ? ਇਹ ਪੈਸੇ ਇਹਦੇ ਕੋਲ ਕਿੱਥੋਂ ਆਏ? ਨਾ ਤਾਂ ਮੈਂ ਇਹਨੂੰ ਪੈਸਾ ਕੋਈ ਫਾਲਤੂ ਦਿੱਤਾ ਜਾਣ ਲੱਗਿਆ। ਮੈਨੂੰ ਲੱਗਦਾ ਇਹਦੇ ਘਰਦਿਆਂ ਭੁਲੇਖੇ ਨਾਲ ਹੀ ਇਹਦੇ ਪਰਸ ਦੇ ਵਿੱਚ ਪਾਤੇ ਹੋਣੇ ਆ। ਪਤਾ ਇਹਨੂੰ ਵੀ ਨਹੀਂ ਹੈਗਾ, ਨਹੀਂ ਤੇ ਇਹਨੇ ਮੈਨੂੰ ਪਰਸ ਰੱਖਣ ਵਾਸਤੇ ਕਦੀ ਵੀ ਨਹੀਂ ਸੀ ਕਹਿਣਾ। ਲੈ ਹਾਂ ਵਿੱਕੀ ਸਿਆਂ, ਇਹਦਾ 1000 ਵਿੱਚ ਹੀ ਪਾ ਦੇ, ਆਪਣਾ ਸਰ ਗਿਆ। ਪਤਾ ਨਹੀਂ ਕਿੰਨੇ ਕੁ ਚੰਗੇ ਕਰਮ ਕੀਤੇ ਆ ਤੂੰ, ਹੈਂ। ਮਾਇਆ ਤੇ ਮਾਇਆ, ਮਾਇਆ ਤੇ ਮਾਇਆ ਜੁੜੀ ਜਾਣ ਡਈ ਆ। ਆਹ, ਇੰਨੇ ਕੁ ਦੇ ਤਾਂ ਹੈੱਡਫੋਨ ਵੀ ਬੜੇ ਸੋਹਣੇ ਆ ਜਾਣੇ ਆ।
ਹਾਂ।
ਕੀ ਗੱਲ ਹੋਈ ਆ? ਚੀਕਾਂ ਕਿਉਂ ਮਾਰੀ ਜਾਨੀ ਆ?
ਇਧਰੋਂ ਕੌਣ ਡੰਡੇ ਮਾਰੀ ਜਾਣ ਡਿਆ ਵਾ?
ਡੰਡੇ ਮਾਰਨ ਡਿਆ? ਉਹ ਭੈਣਾ, ਕੀ ਗੱਲ ਹੋਈ ਆ? ਡੰਡੇ ਕਿਉਂ ਮਾਰੀ ਜਾਨੀ ਆਪਣੇ ਘਰੋਂ ਹੀ ਸਾਨੂੰ?
ਵੀਰ ਜੀ, ਤੁਹਾਨੂੰ ਤੇ ਨਹੀਂ ਮੈਂ ਮਾਰਨ ਡਈ, ਮੈਂ ਤੇ ਪਪੀਤੇ ਤੋੜਨ ਡਈ ਆ।
ਲੈ ਦੱਸ ਦੇਣੇ, ਤੂੰ ਮੈਨੂੰ ਆਵਾਜ਼ ਮਾਰ ਦਿੰਦੀ, ਮੈਂ ਤੈਨੂੰ ਪਪੀਤੇ ਤੋੜ ਦਿੰਦਾ।
ਜਿਹੜਾ ਭਰਾ ਮੇਰੇ ਨਾਲ ਬੋਲਦਾ ਨਹੀਂ ਆ, ਉਹਨੇ ਮੈਨੂੰ ਪਪੀਤੇ ਕਿੱਥੋਂ ਤੋੜ ਕੇ ਦੇਣੇ ਸੀ?
ਤੈਨੂੰ ਕੌਣ ਕਹਿੰਦਾ ਮੈਂ ਬੋਲਦਾ ਨਹੀਂ ਹੈਗਾ? ਤੂੰ ਬੁਲਾਏਂਗੀ ਤੇ ਮੈਂ ਕਿਉਂ ਨਾ ਬੋਲੂੰਗਾ?
ਆਪੇ ਤੁਸੀਂ ਪਛਾਣ ਹੋਏ ਹੋ, ਅਸੀਂ ਪ੍ਰੀਤੀ ਕਿਹੜਾ ਕਿਹਾ ਤੁਹਾਨੂੰ ਵੀ ਨਾ ਬੋਲੋ ਸਾਡੇ ਨਾਲ।
ਪਤਾ ਨਹੀਂ ਕਿਉਂ ਵੀਰ ਜੀ, ਕਿਹੜੀਆਂ ਕਾਰਨਾਂ ਕਰਕੇ ਆਪਾਂ ਪਿੱਛੇ ਹਟਦੇ ਜਾਣ ਡੇ ਆ। ਕਿਤੇ ਆਇਆ ਜਾਇਆ ਕਰੋ ਹਾਂ ਤੁਸੀਂ ਮੇਰੇ ਕੋਲ।
ਤੈਨੂੰ ਸਾਰੇ ਕਾਰਨਾਂ ਦਾ ਪਤਾ ਤੇ ਹੈ ਹੀ ਆ ਪ੍ਰੀਤੀ, ਤੇਰੇ ਕੋਲ ਕਿਹੜਾ ਕੁਛ ਲੁਕਿਆ ਵਾ? ਮੈਨੂੰ ਇਹ ਦੱਸ, ਕਿੰਨੇ ਪਪੀਤੇ ਤੋੜ ਕੇ ਦਵਾਂ, ਇੱਕ ਕਿ ਦੋ?
ਪਪੀਤੇ ਮੈਨੂੰ ਤੇ ਦੋ ਤਿੰਨ ਚਾਹੀਦੇ ਆ, ਤੇ ਤੁਸੀਂ ਕਿੰਨੇ ਤੋੜਨੇ ਆ, ਉਹ ਆਪਣਾ ਹਿਸਾਬ ਲਾ ਲਓ।
ਜਿੰਨੇ ਤੈਨੂੰ ਚਾਹੀਦੇ।
ਚੱਲ ਬਥੇਰੇ ਵੱਡੇ ਆ, ਤਿੰਨ ਜੀ ਤੁਸੀਂ, ਦੋ ਪਪੀਤੇ ਤੋੜ ਲਓ, ਮੁੜ ਕੇ ਫੇਰ ਹੋ ਜਾਣਗੇ, ਚੱਲ ਪੱਕ ਜਾਣਗੇ।
ਆ ਲੈ।
ਤੇ ਤੁਸੀਂ ਵੀ ਤੋੜ ਲਓ ਆਪਣੇ ਲਈ।
ਕੋਈ ਨਹੀਂ, ਕੋਈ ਨਹੀਂ, ਕੱਲ੍ਹ ਬਣਾਏ ਆ ਜੀ, ਫੇਰ ਤੋੜ ਲਾਂਗੇ।
ਇਹਦਾ ਮਤਲਬ ਕਿ ਚੋਰੀ ਕੀਤੇ ਆ।
ਨਹੀਂ, ਨਹੀਂ।
ਕਿੱਡੀ ਉਹਦੇ ਨਾਲ ਸਲਾਹੀ ਪਈ ਏ, ਕਿਸ ਤਰ੍ਹਾਂ ਪੀਂਘਾਂ ਪਾ ਕੇ ਤੇ ਉਹਦੇ ਨਾਲ ਬੈਠੀ ਏ। ਮੇਰਾ ਤੇ ਜੀ ਕਰਦਾ ਇਹਨੂੰ ਨਾ ਗੁੱਤੋਂ ਫੜ ਕੇ ਚੰਗੀ ਤਰ੍ਹਾਂ ਵਿਹੜੇ ਦੇ ਵਿੱਚ ਘੁਮਾਵਾਂ, ਇਹਨੂੰ ਲੱਗ ਪਤਾ ਜਾਏ ਚੰਗੀ ਤਰ੍ਹਾਂ।
ਕੋਈ ਨਹੀਂ।
ਆਇਓ ਫਿਰ ਵੀਰ ਜੀ ਘਰੇ।
ਹਾਂ, ਕੋਈ ਨਹੀਂ, ਆਵਾਂਗੇ। ਤੂੰ ਵੀ ਆ ਜਾਇਆ ਕਰ।
ਭੈਣਾ, ਮੁੜ ਕੇ ਨਾ ਚਾਚੀ ਗਲ ਪੈ ਜੇ ਵੀ ਤੁਸੀਂ ਕੀ ਲੈਣ ਆਏ ਹੋ।
ਨਹੀਂ ਕਹਿੰਦੇ ਕੁਛ ਵੀ। ਭੂਆ ਜੀ ਕਿੱਦਾਂ ਆ?
ਠੀਕ ਨੇ ਉਹ ਵੀ।
ਸਾਨੂੰ ਕਹੀ ਜਾਨੀ ਆਉਣ ਵੱਲੋਂ, ਤੂੰ ਆਪ ਕਿੰਨਾ ਕੁ ਆਉਨੀ ਆ।
ਆਹੋ, ਆਪਣੀ ਭੂਆ ਦਾ ਹੀ ਪਤਾ ਲੈ ਜਾ।
ਕੀ ਹੋਇਆ ਆ?
ਓਦਾਂ ਹੀ ਬਸ ਢਿੱਲੇ ਮੱਠੇ ਜਿਹੇ ਰਹਿੰਦੇ ਆ, ਚੱਲ ਬਹਾਨੇ ਨਾਲ ਹੀ ਸਹੀ।
ਕੋਈ ਨਹੀਂ, ਮੈਂ ਅੱਜ ਹੀ ਆਉਣੀ ਆ।
ਅੱਜ ਪਤਾ ਨਹੀਂ ਕਿੱਥੋਂ ਚੰਨ ਚੜ੍ਹ ਆਇਆ ਵਾ, ਐਡਾ ਮਿੱਠਾ ਸ਼ਹਿਦ ਚੋਣ ਡਿਆ ਇਹਦੇ ਮੂੰਹ ਚੋਂ, ਨਹੀਂ ਤੇ ਇਹ ਤਾਂ ਕਵਾ ਕੇ ਨਹੀਂ ਰਾਜੀ ਸਾਨੂੰ।
ਜੀਤਾ, ਤੈਨੂੰ ਤੇ ਪਤਾ ਹੀ ਆ, ਇਹ ਤੇ ਪਹਿਲਾਂ ਵੀ ਇਦਾਂ ਦੀ ਹੁੰਦੀ ਸੀ। ਆਹ ਤੇ ਜਦੋਂ ਦੀ ਇੱਥੇ ਆਈ ਆ ਨਾ, ਪਤਾ ਨਹੀਂ ਮਾਂ ਪੁੱਤਾਂ ਨੇ ਕੀ ਇਹਦੇ ਸਿਰ 'ਚ ਧੂੜ ਕੇ ਪਾ ਛੱਡਿਆ ਵਾ ਵੀ ਸਾਨੂੰ ਕਵਾ ਕੇ ਖੁਸ਼ ਨਹੀਂ ਹੈਗੀ। ਹੁਣ ਵੇਖਾਂ ਚੰਗੀ ਭਲੀ ਕੂਹਣੀ ਡਈ ਆ।
ਚਲੋ।
ਇਦਾਂ ਕਰ, ਛੱਡ ਕੰਮ, ਦੁਪਹਿਰ ਚੜ੍ਹ ਗਈ ਆ। ਤੂੰ ਤਾਂ ਇਦਾਂ ਕੰਡ ਵੀ ਤਾਂ ਹੁਣੇ ਧਨੀਆ ਬੀਜਣਾ ਵਾ ਤੇ ਹੁਣੇ ਸ਼ਾਮਾਂ ਨੂੰ ਇਹਨੂੰ ਵੱਢ ਕੇ ਤੇ ਸਬਜ਼ੀ 'ਚ ਪਾਉਣਾ ਹੁੰਦਾ ਵਾ। ਆਪੇ ਸ਼ਾਮਾਂ ਨੂੰ ਕੰਮ ਹੋ ਜਾਊਗਾ। ਥਾਂ ਗੋਡਿਆ ਗਿਆ ਇੰਨਾ ਹੀ ਬੜਾ ਵਾ।
ਤੇ ਤੁਹਾਨੂੰ ਤਾਂ ਕਿੰਨੇ ਦਿਨ ਹੋ ਗਏ ਆਂਦੀ ਨੂੰ ਵੀ ਧਨੀਆ ਬੀਜ ਲਈਏ, ਬੀਜ ਲਈਏ, ਤੁਸੀਂ ਕਿਹੜਾ ਆਖੇ ਲੱਗਦੇ? ਹਾਰ ਕੇ ਮੈਨੂੰ ਆਪੇ ਹੀ ਲੱਗਣਾ ਪੈਣਾ ਹੁਣ।
ਉਹ ਕੋਈ ਨਹੀਂ, ਸ਼ਾਮਾਂ ਨੂੰ ਬੀਜਿਆ ਜਾਊਗਾ। ਨਾਲੇ ਬੇਬੇ ਬਾਪੂ ਆਉਣ ਵਾਲੇ ਆ, ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਕੁਛ ਬਣਾ ਲਾ, ਰੋਟੀ ਪਾਣੀ ਦਾ ਕਰ ਲਾ।
ਲੂਣ ਵਾਲੇ ਚੌਲ ਨਾ ਬਣਾ ਲਾਂ?
ਉਹ ਸਾਰਿਆਂ ਨਾਲੋਂ ਵਧੀਆ ਵਾ।
ਆਹੋ, ਚੱਲ ਉਹ ਵੀ ਸੌਖੇ ਖਾ ਲੈਣਗੇ ਤੇ ਸਬਜ਼ੀ ਸ਼ਾਮਾਂ ਨੂੰ ਬਣਾ ਲਾਂਗੇ।
ਬਣਾ ਲਾ, ਉਹ ਬਣਾ ਲਾ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸਾਹਿਬ?
ਬਸ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਜੀ।
ਫੋਨ ਵੇਖਣਾ ਸੀ ਇੱਕ ਨਵਾਂ।
ਕਿਹੜਾ ਚਾਹੀਦਾ ਜੀ?
ਫੋਨ ਦਿਖਾ ਦਿਓ ਕੋਈ ਆਪਣਾ ਵੀਵੋ, ਓਪੋ ਦਾ ਹੀ।
ਕਿੰਨੀ ਕੁ ਰੇਂਜ ਤੱਕ ਚਾਹੀਦਾ?
ਰੇਂਜ ਕੋਈ 15-16 ਹਜ਼ਾਰ ਦਾ ਹੋ ਜੇ।
5G ਚਾਹੀਦਾ ਨਾ?
ਹਾਂਜੀ ਹਾਂਜੀ, 5G। ਜ਼ਮਾਨਾ ਹੀ 5G ਦਾ ਚੱਲਣ ਡਿਆ ਹੁਣ ਤੇ। ਸੈਮਸੰਗ?
ਇਹ ਸੈਮਸੰਗ ਦਾ ਮਾਡਲ ਆ।
ਅੱਛਾ।
8/128 ਹੈ।
ਠੀਕ ਹੈ। ਹੈਂਗ ਹੂੰਗ ਤਾਂ ਨਹੀਂ ਹੁੰਦਾ?
ਨਾ ਨਾ, ਇਹ ਉੱਪਰ ਵਾਲੇ ਮਾਡਲ ਹੁੰਦੇ ਆ।
ਅੱਛਾ, ਕਿੰਨੇ ਦਾ ਵਾ ਇਹ?
ਇਹ ਪੈਣਾ ਵਾ 18,000 ਰੁਪਏ ਦਾ।
18,000? 18,000 ਤੇ ਕੋਈ ਥੋੜ੍ਹਾ ਥੱਲੇ ਦਿਖਾ ਦਿਓ, 15,000 ਦਾ ਹੋਵੇ ਜਿਹੜਾ।
ਇਹ ਨਹੀਂ ਸਹੀ ਲੱਗਾ?
ਨਹੀਂ, ਹੈਗਾ ਤਾਂ ਸਹੀ ਆ, ਬਜਟ ਹੀ ਓਨਾ ਕੁ ਆਪਣਾ। ਕੋਈ ਗੱਲ ਨਹੀਂ, ਤੁਸੀਂ ਦਿਖਾ ਦਿਓ। ਸੋਹਣਾ ਫੋਨ ਉੱਦਾਂ ਇਹ ਵੀ। ਝੋਨਾ ਝੋਨਾ ਵਢਾ ਲਈਏ, ਕੋਈ ਨਹੀਂ, ਇਹ ਵੀ ਲੈ ਜਾਂਗੇ।
ਨਹੀਂ, ਕੋਈ ਗੱਲ ਨਹੀਂ। ਆਹ ਵੀ ਨਵਾਂ ਮਾਡਲ ਆਇਆ ਵਾ।
ਵੀਵੋ ਦਾ?
T4 Lite ਤੇ T4X।
ਹਾਂ, ਵਧੀਆ ਜੀ। ਇਹ ਕਿੰਨੇ ਦਾ?
ਇਹ ਪੈਣਾ ਤੁਹਾਨੂੰ 15,000 ਦਾ ਪੈ ਜਾਊਗਾ।
ਪੂਰੇ 15 ਦਾ?
ਹਾਂ, ਬਿਲਕੁਲ, 15,300 ਦਾ ਵੈਸੇ।
ਠੀਕ ਆ, ਚਲੋ ਠੀਕ ਆ, ਤੁਸੀਂ ਇਹੋ ਕਰ ਦਿਓ। ਤੇ ਇਹਦਾ ਕਵਰ ਕੁਵਰ ਹੈਗਾ?
ਕਵਰ ਇਹਦੇ ਨਾਲ ਹੀ ਆਇਆ ਵੈਸੇ।
ਅੱਛਾ।
ਤੇ ਨਵਾਂ ਮਾਡਲ ਆ।
ਨਹੀਂ, ਉਹ ਵਾਈਟ ਹੀ ਹੋਣਾ ਮੇਰੇ ਹਿਸਾਬ ਨਾਲ ਨਾ।
2-4 ਦਿਨ ਤੱਕ। ਉਹ ਵਾਈਟ ਹੀ ਹੋਣਾ।
ਚੱਲ ਕੋਈ ਨਹੀਂ, ਜਦੋਂ ਦੂਜੇ ਕਵਰ ਇੱਕ ਦੋ ਦਿਨਾਂ 'ਚ ਆ ਜਾਣਗੇ।
ਹਾਂ, 2-4 ਦਿਨ ਤੱਕ ਆ ਜਾਣੇ ਨਵੇਂ।
ਚੱਲ ਕੋਈ ਨਹੀਂ, ਫਿਰ ਮੈਂ ਉਦੋਂ ਲੈ ਜਾਊਂਗਾ। ਤੁਸੀਂ ਇਹੋ ਕਰ ਦਿਓ, ਇਹਦਾ ਬਣਾ ਦਿਓ ਬਿੱਲ, ਹੈਂ।
ਠੀਕ ਹੈ ਜੀ।
ਆ ਲਓ। ਚਲੋ ਠੀਕ ਹੈ ਭਾਜੀ, ਹੈਂ। ਓਕੇ, thank you ਜੀ।
ਇੱਕ ਤਾਂ ਨਾ ਮੇਰੇ ਮੁੰਡੇ ਦਾ ਨਹੀਂ ਪਤਾ ਲੱਗਦਾ, ਆਂਹਦਾ ਇਹਨੂੰ ਕੱਖ ਨਹੀਂ ਕਹਿਣਾ।
ਜੀਤਾ, ਜਾ ਪਹਿਲਾਂ ਪਾਣੀ ਲਿਆ, ਪਾਣੀ ਪੀਏ, ਬਹੁਤ ਗਰਮੀ ਹੈ। ਗਰਮੀ ਤਾਂ ਐਂ ਦਿਨੋਂ ਦਿਨ ਵੱਧਦੀ ਜਾਣ ਡਈ ਆ ਤੇ।
ਅੱਜ ਇਹਨਾਂ ਨਾਲ ਪੀਂਘਾਂ ਪਾ ਕੇ ਬੈਠੀ ਏ, ਕੱਲ੍ਹ ਨੂੰ ਭੂਆ ਵੱਲ ਜਾਏਗੀ, ਭੂਆ ਨਾਲ ਜਾ ਕੇ ਗਿੱਟ ਮਿੱਟ ਗਿੱਟ ਮਿੱਟ ਭੂਆ ਨਾਲ ਕਰੇਗੀ, ਇੱਧਰ ਭੂਆ ਆਏਗੀ, ਉੱਧਰ ਭਤੀਜ ਜਾਏਗੀ, ਇਹਦੀਆਂ ਤਾਂ ਵਾਗਾਂ ਹੀ ਖੁੱਲ੍ਹ ਜਾਣੀਆਂ। ਪਰ ਇਹ ਕੰਮ ਮੈਂ ਹੋਣ ਨਹੀਂ ਦੇਣਾ, ਜੋ ਮਰਜ਼ੀ ਹੋ ਜੇ। ਭੂਆ ਵੱਲ ਨਹੀਂ ਮੈਂ ਜਾਣ ਦਿੰਦੀ ਇਹਨੂੰ। ਮੈਨੂੰ ਭੁੱਲ ਨਹੀਂ ਗਈਆਂ ਭੂਆ ਦੀਆਂ, ਕੀ ਕੀ ਕੁਛ ਮੇਰੇ ਨਾਲ ਲੜਾਈ ਕਰਦੀ ਰਹੀ ਤੇ ਕਿਸ ਤਰ੍ਹਾਂ ਦੀ ਉਹਨੇ ਮੈਨੂੰ ਗੱਲਾਂ ਆਖੀਆਂ ਨੇ, ਤੇ ਮੈਂ ਇਹਨੂੰ ਉੱਧਰ ਜਾਣ ਦੇਣਾ? ਕਦੀ ਵੀ ਨਾ।
ਕਿੱਡਾ ਇਹਨੂੰ ਹੇਜ ਹੁਣ ਭੂਆ ਦਾ ਡਹਿ ਪਿਆ ਚੜ੍ਹਨ। ਭੂਆ ਦੀ ਹੇਜਲੀ ਬਣ ਗਈ ਹੁਣ ਇਹ।
ਹਲੋ। ਉਦਾਂ ਨਾ ਬੜੀ ਹੈਰਾਨਗੀ ਵਾਲੀ ਗੱਲ ਆ ਵੀ ਜਿਹੜਾ ਪ੍ਰੀਤੀ ਨੇ ਕਹਿ ਦਿੱਤਾ ਵਾ ਵੀ ਤੁਸੀਂ ਆਇਓ ਸਾਡੇ ਘਰ, ਨਹੀਂ ਤੇ ਇਹ ਤੇ ਗਲੀ 'ਚ ਤੁਰੀ ਜਾਂਦੀ ਅੱਖ ਨਾਲ ਅੱਖ ਨਹੀਂ ਮਿਲਾਉਂਦੀ ਹੁੰਦੀ। ਕੁਛ ਤੇ ਜ਼ਰੂਰ ਹੋਇਆ ਵਾ ਵੀ ਜਿਹੜਾ ਇੰਨਾ ਇਹਦੇ ਸੁਭਾਅ 'ਚ ਫਰਕ ਪੈ ਗਿਆ ਵਾ। ਇੰਜ ਕਰਾਂਗੇ, ਕਿਤੇ ਮੁੜ ਕੇ ਕਿਤੇ ਆਉਂਦੇ ਜਾਂਦੇ ਨਾ ਮਾੜਾ ਜਿਹਾ ਨਾ ਗੇੜਾ ਮਾਰ ਕੇ ਆਵਾਂਗੇ ਭਲਾ, ਹਨਾ?
ਵੇਖਾਂ ਕਿੱਡੀ ਛੇਤੀ ਜਾਣ ਨੂੰ ਤਿਆਰ ਹੋ ਵੀ ਗਈ ਆ। ਉਹ ਕਿਤੇ ਬਿਨਾਂ ਦੱਸੇ ਨਾ ਉਹਨਾਂ ਦੇ ਘਰ ਚੱਲ ਨਾ ਜਾਈਂ, ਉਹ ਨਾ ਹੋਏ ਉਹ ਮਾਂ ਪੁੱਤ ਤੇਰੀਆਂ ਦੌੜਾਂ ਲਵਾ ਦੇਣ ਅੱਗੋਂ। ਉਹ ਤੇ ਮੇਰੇ ਨਾਲ ਬੰਬੀ ਤੇ ਔਖਾ ਹੁੰਦਾ ਰਹਿੰਦਾ ਵਾ, ਉਹ ਤੇ ਮੈਂ ਹੀ ਆ ਜਿਹੜਾ ਕੋਈ ਚੁੱਪ ਕਰ ਰਹਿੰਦਾ ਵਾ, ਇਹ ਤਾਂ ਲੜਾਈ ਨੂੰ ਤੇ ਆਵਾਜ਼ਾਂ ਮਾਰਦਾ ਵਾ। ਇਹਨੇ ਪਤਾ ਨਹੀਂ ਕਿਹੜੇ ਮੂੰਹ ਨਾਲ ਕਹਿਤਾ ਵਾ ਵੀ ਸਾਡੇ ਘਰ ਆਇਓ।
ਚਲੋ ਠੀਕ ਆ, ਮੈਂ ਤਾਂ ਉਂਝ ਹੀ ਨਾ ਉਹਦੇ ਮੂੰਹ ਵੱਲ ਵੇਖ ਕੇ ਚੱਲ ਤਰਸ ਜਿਹਾ ਆ ਜਾਂਦਾ ਝੱਟ, ਵੀ ਭੁੱਲ ਜਾਨੀ ਆ ਪਹਿਲੀਆਂ ਗੱਲਾਂ ਵੀ ਪਹਿਲਾਂ ਕੀ ਹੋਇਆ ਤੇ ਕੀ ਨਹੀਂ ਹੋਇਆ।
ਆਹੋ, ਇੰਨੀਆਂ ਗੱਲਾਂ ਤੇ ਇਹ ਵੀ ਕਰਦੀ ਰਹੀ ਆ, ਇਹਨੂੰ ਵੀ ਸਾਰੀਆਂ ਗੱਲਾਂ ਦਾ ਪਤਾ ਹੀ ਆ ਵੀ ਕੀ ਕੁਝ ਘਰ 'ਚ ਹੋਣ ਡਿਆ ਸੀ, ਕਿਉਂ ਨਹੀਂ ਇਹਨਾਂ ਦੇ ਘਰ ਜਾਂਦੇ, ਕਿਉਂ ਨਹੀਂ ਬੋਲਦੇ। ਹੁਣ ਇਹਨੇ ਕਿੱਦਾਂ ਕਹਿਤਾ ਵਾ ਵੀ ਤੁਸੀਂ ਸਾਡੇ ਘਰ ਨਹੀਂ ਆਉਂਦੇ।
ਪਰ ਉਦਾਂ ਇੱਕ ਗੱਲ ਵਾ ਪੱਕਾ, ਕੋਈ ਨਾ ਕੋਈ ਗੱਲਬਾਤ ਤੇ ਜ਼ਰੂਰ ਹੋਣੀ ਆ ਹਨਾ, ਵੀ ਜਿਹੜਾ ਇੰਨਾ ਇਹ ਬਦਲੀ ਆ।
ਜਿਹੜੀ ਗੱਲ ਹੋਊਗੀ ਨਾ ਆਪੇ ਟਾਈਮ ਆਉਣ ਤੇ ਪਤਾ ਲੱਗ ਜਾਊਗੀ। ਜਿੰਨਾ ਚਿਰ ਉਹ ਸਾਡੇ ਘਰ ਨਹੀਂ ਨਾ ਆਉਂਦੇ, ਤੂੰ ਉਹਨਾਂ ਦੇ ਘਰ ਨਹੀਂ ਜਾਣਾ ਹੈਗਾ। ਆਪੇ ਉਹ ਮਾਂ ਪੁੱਤ ਘਰ ਆਉਣਗੇ ਤੇ ਫਿਰ ਆਪਾਂ ਜਾਣਾ ਸ਼ੁਰੂ ਕਰਨਾ ਵਾ।
ਉਹ ਚੰਗਾ ਬਾਬਾ, ਨਹੀਂ ਜਾਂਦੀ। ਤੁਸੀਂ ਤਾਂ ਐਉਂ ਕਰਨ ਡੇ ਵੀ ਜਿੱਦਾਂ ਮੈਂ ਹੁਣੇ ਜੁੱਤੀ ਪਾ ਕੇ ਤੇ ਤੁਰ ਵੀ ਚੱਲੀ ਆ।
ਉਹ ਤੈਨੂੰ ਤੇ ਮੈਂ ਫੜ ਕੇ ਰੱਖਿਆ ਵਾ, ਨਹੀਂ ਤੇ ਤੂੰ ਪਪੀਤਿਆਂ ਦੇ ਨਾਲ ਹੀ ਚੱਲ ਚਲੀ ਉਹਨਾਂ ਦੇ ਘਰ।
ਆਹੋ, ਪਪੀਤਿਆਂ ਨਾਲ ਚੱਲੀ ਇੱਥੇ। ਅੱਗੇ ਮੈਂ ਭਲਾ ਪੁੱਛਣ ਤੋਂ ਬਗੈਰ ਕਦੀ ਗਈ ਆ?
ਹੁਣ ਵੀ ਨਾ ਜਾਈਂ, ਤੈਨੂੰ ਤਾਂ ਹੀ ਸਮਝਾਉਣ ਡਿਆ ਵਾਂ।
ਮੈਂ ਤਾਂ ਹਵੇਲੀ ਜਾਣਾ ਹੈ ਤਾਂ 100 ਵਾਰੀ ਤੁਹਾਨੂੰ ਦੱਸਦੀ ਆ ਵੀ ਮਗਰੋਂ ਕਿਤੇ ਲੱਭਦਾ ਹੀ ਨਾ ਰਹੇ ਸਾਰਾ ਟੱਬਰ ਵੀ ਮੈਂ ਹਵੇਲੀ ਚੱਲੀ ਜੇ।
ਜਾ ਬਣਾ ਲਾ ਚੌਲ ਚਾਲ, ਗੱਲਾਂ ਕਰੀ ਜਾਂਦੀ ਆ।
ਮੰਮੀ ਜੀ, ਵਿੱਕੀ ਕਦੇ ਦੇ ਹਰਚੋਵਾਲ ਗਏ ਆ? ਤੁਹਾਨੂੰ ਪਤਾ ਕੀ ਕਰਨ ਗਏ ਆ ਜਾਂ ਕੀ ਲੈਣ ਗਏ ਆ?
ਮੈਨੂੰ ਤੇ ਨਹੀਂ ਪਤਾ ਕੀ ਲੈਣ ਗਿਆ ਤੇ ਕੀ ਕਿੱਥੇ ਗਿਆ, ਤੇ ਨਾ ਮੈਨੂੰ ਉਹ ਦੱਸ ਕੇ ਗਿਆ।
ਨਹੀਂ, ਮੈਨੂੰ ਤੇ ਚਲੋ ਦੱਸ ਕੇ ਹੀ ਗਏ ਆ ਉੱਦਾਂ ਤੇ।
ਫਿਰ ਜੇ ਤੈਨੂੰ ਦੱਸ ਕੇ ਗਿਆ ਤਾਂ ਆਪੇ ਆ ਜਾਂਦਾ ਫਿਰ। ਫਿਰ ਕਾਹਤੋਂ ਡਈ ਮੈਨੂੰ ਪੁੱਛਣ ਜਦੋਂ ਮੈਨੂੰ ਪਤਾ ਹੀ ਨਹੀਂ ਤੇ ਨਾ ਮੈਨੂੰ ਦੱਸ ਕੇ ਗਿਆ।
ਮੰਮੀ, ਤੁਹਾਨੂੰ ਕੀ ਹੋਇਆ ਵਾ? ਤੁਸੀਂ ਕਾਹਤੋਂ ਇੰਨੇ ਗੁੱਸੇ 'ਚ ਜੇ?
ਮੈਂ ਤੇ ਨਹੀਂ ਗੁੱਸੇ 'ਚ, ਮੈਨੂੰ ਕੀ ਹੋਣਾ ਵਾ, ਮੈਂ ਤੇ ਚੰਗੀ ਭਲੀ ਬੈਠੀ। ਗੁੱਸਾ ਤਾਂ ਮੈਨੂੰ ਬੜਾ ਏ ਤੇਰੇ ਤੇ, ਪਰ ਮੈਂ ਕੱਢ ਨਹੀਂ ਸਕਦੀ। ਹੁਣ ਵਿੱਕੀ ਆਉਂਦਾ ਨਾ ਤੇ ਫੇਰ ਦੱਸਣੀ ਆ।
ਵੇਖਣ ਤੋਂ ਸਾਫ਼ ਪਤਾ ਲੱਗਣ ਡਿਆ ਵਾ ਕਿ ਮੰਮੀ ਬੜੇ ਗੁੱਸੇ ਦੇ ਵਿੱਚ ਆ, ਪਰ ਫਿਰ ਵੀ ਮੈਨੂੰ ਕਹੀ ਜਾਂਦੇ ਆ, ਨਹੀਂ, ਮੈਂ ਤੇ ਕਿਸੇ ਗੱਲੋਂ ਵੀ ਨਹੀਂ ਗੁੱਸੇ ਦੇ ਵਿੱਚ ਹੈਗੀ। ਮੰਮੀ ਦੇ ਸੁਭਾਅ ਦਾ ਸੱਚੀ ਨਹੀਂ ਪਤਾ ਲੱਗਦਾ।
ਮੋਟਰਸਾਈਕਲ ਤੇ ਜਾਣਾ ਵੀ ਕਿਹੜਾ ਸੌਖਾ ਵਾ। ਉਦਾਂ ਨਾ ਅਲਟੋ ਦੀ ਬੜੀ ਯਾਦ ਆਈ ਅੱਜ, ਕਿ ਜਾ ਮਜ਼ੇ ਨਾਲ ਚੱਲ ਜਾਈਦਾ ਸੀ ਏਸੀ ਛੱਡ ਕੇ, ਨਾ ਘੱਟਾ ਪੈਂਦਾ ਸੀ। ਚੱਲ ਕੋਈ ਗੱਲ ਨਹੀਂ ਵਿੱਕੀ ਸਿਆਂ, ਇੱਕ ਵਾਰੀ ਕੰਮ ਕੁਮ ਕਰਾ ਲੈਣ ਚੰਗੀ ਤਰ੍ਹਾਂ ਰੀਝਾਂ ਨਾਲ, ਹੋ ਸਕਦਾ ਫੇਰ ਦੇ ਦੇਣ। ਨਾਲੇ ਜਦੋਂ ਅਗਲੇ ਕਹਿੰਦੇ ਪੱਕੀ ਤੇਰੀ ਆ, ਫੇਰ ਲੈ ਆਵਾਂਗੇ। ਪ੍ਰੀਤ ਨੂੰ ਤਾਂ ਸਰਪ੍ਰਾਈਜ਼ ਦਵਾਂ ਹੁਣ ਜਾ ਕੇ। ਬੱਲੇ ਬੱਲੇ ਬੱਲੇ, ਵੇਖ ਕਿੱਦਾਂ ਦੋਵੇਂ ਜਾਣੀਆਂ ਘੋੜੇ ਵੇਚ ਕੇ ਸੁੱਤੀਆਂ ਨੂੰਹ ਸੱਸ, ਹੈਂ। ਘਰੋਂ ਭਾਵੇਂ ਕੋਈ ਚੀਜ਼ ਚੁੱਕ ਕੇ ਲੈ ਜੇ। ਮੰਮੀ।
ਕੀ ਆ?
ਉੱਠ ਲੋ।
ਉੱਠੇ ਹੀ, ਅੱਗੇ ਅਸੀਂ ਸੁੱਤੇ ਆ।
ਪ੍ਰੀਤ, ਪ੍ਰੀਤ, ਪ੍ਰੀਤ।
ਦੱਸੋ।
ਉਹ ਉੱਠੇਂਗੀ ਤੇ ਦੱਸੂਗਾ, ਹੁਣ ਸੁੱਤੀ ਪਈ ਨੂੰ ਕੀ ਦੱਸੀ ਜਾਵਾਂ?
ਹਾਏ, ਮੈਂ ਕੱਪੜੇ ਧੋ ਕੇ ਥੱਕ ਗਈ ਆ, ਨੀਂਦ ਬੜੀ ਆਈ ਸੀ।
ਅੱਛਾ, ਤੇਰੀ ਨੀਂਦ ਹੁਣੇ 2 ਮਿੰਟਾਂ 'ਚ ਇਦਾਂ ਉਡਾ ਦਈਏ ਫਿਰ?
ਮੇਰੀ ਨੀਂਦ ਕਿੱਦਾਂ ਉਡਾ ਦੇਣੀ ਆ?
ਵੇਖੀ ਕਿੱਦਾਂ ਉੱਠਦੀ। ਇੱਥੇ ਆ।
ਕੀ ਆ?
ਆ ਜਾ, ਆ ਜਾ, ਆ ਜਾ, ਤੇਰੇ ਵਾਸਤੇ ਕੁਛ ਲਿਆਂਦਾ।
ਮੇਰੇ ਵਾਸਤੇ?
ਆਹੋ।
ਕੀ ਲਿਆਂਦਾ ਮੇਰੇ ਵਾਸਤੇ?
ਉਹ ਬਹਿ ਤੇ ਜਾ ਇੱਥੇ, ਤੂੰ ਮੰਮੀ ਲਾਗੇ ਬਹਿ। ਗੈਸ ਕਰ ਹਾਂ ਕੀ ਲਿਆਂਦਾ ਹੋਊ?
ਮੇਰੇ ਵਾਸਤੇ ਤੁਸੀਂ ਕੀ ਲਿਆਂਦਾ ਹੋਊਗਾ? ਫੋਨ!
ਆਹੋ ਤੇ ਹੋਰ ਕੀ। ਤੇਰੇ ਕੋਲ
ਕਿੰਨਾ ਸੋਹਣਾ ਫੋਨ।
ਫੋਨ ਹੈ ਨਹੀਂ ਨਾ ਤੇਰੇ ਕੋਲ?
ਨਹੀਂ।
ਲੈ ਫਿਰ ਅੱਜ ਲੈ ਆਂਦਾ ਈ ਨਵਾਂ।
ਹਾਏ ਮੈਂ ਮਰ ਜਾਂ, ਕਿੰਨਾ ਸੋਹਣਾ ਵਿੱਕੀ, thank you.
ਲੈ ਦੱਸ, thank you ਵਾਲੀ ਇਹ ਚ ਕਿਹੜੀ ਗੱਲ ਆ?
ਅੱਛਾ, ਤੁਸੀਂ ਫੋਨ ਲੈਣ ਗਏ ਸੀ?
ਹਾਂਜੀ, ਤੇਰੇ ਲਈ
ਮੈਨੂੰ ਸਪੈਸ਼ਲ। ਦੱਸ ਕੇ ਕਿਉਂ ਨਹੀਂ ਗਏ?
ਤੇ ਦੱਸ ਕੇ ਜਾਂਦਾ ਤਾਂ ਆਹ ਜਿਹੜੀ ਤੈਨੂੰ ਹੁਣ ਖੁਸ਼ੀ ਮਿਲਣ ਡਈ ਆ, ਉਦੋਂ ਥੋੜੀ ਮਿਲਣੀ ਸੀ। ਫਿਰ ਤੂੰ 36 ਕੁ ਬਹਾਨੇ ਲਾ ਦੇਣੇ ਸੀ, ਕਹਿਣਾ ਸੀ ਰਹਿਣ ਦੋ, ਖਰਚਾ ਹੋਣ ਡਿਆ ਵਾ, ਹਨਾ? ਏਦਾਂ ਹੀ ਕਹਿਣਾ ਸੀ ਨਾ। ਮੰਮੀ, ਆਹ ਵੇਖੋ, ਤੁਸੀਂ ਵੇਖੋ, ਸੋਹਣਾ ਆ?
ਸੋਹਣਾ ਹੀ, ਵੇਖ ਲਿਆ ਮੈਂ।
ਲੈ ਵੇਖੋ ਤਾਂ ਸਹੀ, ਦੱਸ ਹੈਂ, ਹੁਣ ਨੂੰਹ ਸੱਸ ਨੇ ਦੋਵੇਂ ਜਾਣੀਆਂ ਸੈਲਫੀਆਂ ਖਿੱਚਿਆ ਕਰਿਓ।
ਚੰਗਾ, ਖਿੱਚਾਂਗੇ।
ਤੁਸੀਂ ਏਦਾਂ ਕਰੋ ਕਿ ਇਹਨੂੰ ਫਿਰ ਛੇਤੀ ਛੇਤੀ ਸੈੱਟ ਕਰ ਦਿਓ, ਹਾਂ।
ਮੈਂ ਕਰ ਦਿੰਦਾ ਸੈਟਿੰਗ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਕਾਹਤੋਂ ਲੈਨੀ ਆ? ਤੇਰਾ ਇਰਾਦਾ ਛੇਤੀ ਛੇਤੀ ਸੈਟਿੰਗ ਕਰਕੇ ਮੈਂ ਮੰਮੀ ਆਪਣੀ ਨਾਲ ਵੀਡੀਓ ਕਾਲ ਕਰਾਂ, ਹਨਾ?
ਹੋਰ ਕੀ, ਫਿਰ ਮੈਂ ਮੰਮੀ ਜੀ ਨੂੰ ਦੱਸੂਗੀ ਨਾ ਕਿ ਮੈਂ ਨਵਾਂ ਫੋਨ ਲਿਆ ਆ।
ਇਹ ਪਤਾ ਤੈਨੂੰ ਕਿਉਂ ਲੈ ਕੇ ਦਿੱਤਾ?
ਕਿਉਂ?
ਆ ਜਿਹੜੇ ਤੇਰੇ ਮੈਨੂੰ ਉਲਾਂਭੇ ਮਿਲਦੇ ਆ, ਮੇਰੀ ਮੰਮੀ ਨਾਲ ਗੱਲ ਨਹੀਂ ਹੁੰਦੀ, ਆਪਣਾ ਫੋਨ ਘਰ ਛੱਡ ਜਾ ਕਰੋ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਹੁਣ ਜਦੋਂ ਤੇਰਾ ਜੀ ਕਰਿਆ ਕਰੂਗਾ ਨਾ, ਆਪਣੀ ਮੰਮੀ ਦੇ ਨਾਲ ਗੱਲਬਾਤ ਕਰ ਲਿਆ ਕਰੀਂ।
ਚਲੋ ਕੋਈ ਗੱਲ ਨਹੀਂ, ਤੁਸੀਂ ਇੱਦਾਂ ਕਰੋ, ਤੁਸੀਂ ਵੀ ਸੈਟਿੰਗ ਕਰ ਦਿਓ ਤੇ ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਉਂਦੀ ਆ।
ਜਾ ਜਾ, ਵਧੀਆ ਜਿਹੀ ਚਾਹ ਬਣਾ ਕੇ ਲਿਆਈ ਹੁਣ।
ਠੀਕ, ਅਦਰਕ ਪਾ ਕੇ।
ਆਹੋ, ਲਾਚੀਆਂ ਵੀ ਪਾ ਲਈਂ।
ਕਿ thank you, ਕਿੰਨਾ ਸੋਹਣਾ ਫੋਨ ਲਿਆ ਕੇ ਦਿੱਤਾ ਤੁਸੀਂ ਤੇ ਮੈਨੂੰ ਸਰਪ੍ਰਾਈਜ਼ ਹੀ ਦੇ ਦਿੱਤਾ ਆ।
ਉਹ ਠੀਕ ਆ ਬਾਬਾ। ਸੋਹਣਾ ਆ ਨਾ ਮੰਮੀ? ਪੂਰੇ 15,000 ਦਾ ਹੀ ਉਹ, 15,000 ਦਾ।
ਹੀ ਹੀ, ਸੋਹਣਾ ਹੈ, ਤੇਰੀ ਬੂਥੀ ਵਰਗਾ। ਕੋਈ ਨਾ ਥੋੜਾ ਬਹੁਤਾ ਦਿਮਾਗ ਤੋਂ ਨਾ ਸੋਚ ਲਿਆ ਕਰ। 15,000 ਦਾ ਮੈਂ ਫੋਨ ਲਿਆਇਆ, ਦੇ ਫੋਨ 15-15 ਹਜ਼ਾਰ ਦੇ ਲਿਆ ਕੇ ਉਹਨੂੰ। ਜਿੰਨੀ ਭੂਏ ਚੜਾਈ ਜਾਂਦੀ ਹੈ ਨਾ, ਓਨੀ ਚੜਾ। ਅੱਗੇ ਤਾਂ ਮਾੜਾ ਮੋਟਾ ਕੰਮ ਕਰਦੀ ਸੀ ਨਾ, ਹੁਣ ਉਹਨੇ ਸਾਰਾ ਦਿਨ ਛਿੱਤਰ ਜੇ ਤੇ ਲੱਗੀ ਰਹਿਣਾ, ਵੇਖੀਂ ਸਹੀ। ਜੇ ਲਿਆ ਕੇ ਦੇਤੀ ਉਹਨੂੰ ਚਪੇੜ ਵੀ ਲੈ ਫੜ।
ਐਵੇਂ ਲੱਗੀ ਰਹਿਣਾ। ਉਹ ਮਾਤਾ, ਨਾ ਦਿਮਾਗ ਖਰਾਬ ਕਰੀ ਜਾ। ਮੈਂ ਕਿਹੜਾ ਆਪਣੇ ਕੋਲੋਂ ਲਿਆ ਕੇ ਦਿੱਤਾ ਆ? ਮੈਂ ਤੈਨੂੰ ਕਿਹਾ ਸੀ ਨਾ, ਜੇ ਇਹ ਖੁਸ਼ ਰਹੂਗੀ ਤੇ ਇਹਦੀ ਮਾਂ ਖੁਸ਼, ਇਹਦੀ ਮਾਂ ਖੁਸ਼ ਤੇ ਸਮਝ ਲਾ ਅਸੀਂ ਖੁਸ਼।
ਤੇ ਇਹ ਪੈਸੇ ਕਿੱਥੋਂ ਆਏ ਨੇ? ਲਿਆ ਕਾਹਦਾ ਦਿੱਤਾ ਈ?
ਸਮਝੀ ਨਹੀਂ ਮਾਤਾ ਤੂੰ, ਸਾਰੀ ਗੱਲ ਮੈਂ ਤੈਨੂੰ ਸਮਝਾ ਵੀ ਦਿੱਤੀ ਆ। ਜੇ ਇਹ ਖੁਸ਼ ਤੇ ਇਹਦੀ ਮਾਂ ਖੁਸ਼, ਇਹਦੀ ਮਾਂ ਖੁਸ਼ ਤੇ ਆਪਾਂ ਖੁਸ਼। ਲੱਗੀ ਸਮਝ ਕਿ ਨਹੀਂ ਅਜੇ?
ਅੱਛਾ, ਇਹਦਾ ਇਹ ਮਤਲਬ ਵੀ ਮਾਂ ਨੇ ਪੈਸੇ ਦਿੱਤੇ ਨੇ ਤੈਨੂੰ।
ਆਹੋ, ਉਹ ਇਹਦੀ ਮੰਮੀ ਨੂੰ ਖੁਸ਼ ਕਰਨ ਦਾ ਨਤੀਜਾ ਹੀ ਉਹ ਆ। ਇਹਦਾ ਤਾਂ ਸਿਰਫ ਇੱਕ ਬਹਾਨਾ ਹੀ ਆ। ਆਹ ਨਵਾਂ ਫੋਨ ਤੇ ਤੇਰੇ ਪੁੱਤ ਦੇ ਕੋਲ ਰਹਿਣਾ ਆ। 2-4 ਦਿਨ ਚਲਾ ਲੈਣ ਦੇ ਇਹਨੂੰ, ਬਾਅਦ ਚ ਮੈਂ ਇਹਨੂੰ ਆਪਣਾ ਪੁਰਾਣਾ ਫੋਨ ਦੇ ਦੇਣਾ ਆ ਤੇ ਨਵਾਂ ਰੱਖਣਾ ਆਪਣੇ ਕੋਲ।
ਚੱਲ ਉਹ ਤਾਂ ਤੇਰੀ ਗੱਲ ਠੀਕ ਏ। ਇਹਨੂੰ ਇਹ ਵੀ ਸਮਝਾ, ਉਹ ਕੰਧ ਦੇ ਲਾਗੇ ਜਾ ਕੇ ਨਾ ਤੇ ਜੀਤਾਂ ਦੇ ਨਾਲ ਕਤਰ ਕਤਰ ਗੱਲਾਂ ਕਰਦੀ ਏ।
ਉਹ ਚੱਲ ਕੋਈ ਨਹੀਂ ਮਾਤਾ, ਕਰ ਲੈਣ ਦੇ ਗੱਲਾਂ ਜੇ ਕਰਦੀ ਆ ਤੇ। ਬਸ ਤੂੰ ਇਹ ਸੋਚ ਕਿ ਤੇਰੀ ਨੂੰਹ ਖੁਸ਼ ਰਹਿਣੀ ਚਾਹੀਦੀ ਆ, ਜਿਹੜੇ ਮਰਜ਼ੀ ਬਹਾਨੇ ਰਵੇ। ਆ ਹੁਣ ਵੀ ਮੈਂ ਵੇਖਣ ਡਿਆ ਸੀ ਮੰਮੀ, ਤੂੰ ਇਦਾਂ ਤਿਊੜੀਆਂ ਪਾ ਪਾ ਕੇ ਵੇਖਣ ਡਈ ਸੀ ਇਹਦੇ ਵੱਲ। ਉਹ ਤਾਂ ਮੈਂ ਉਹਨੂੰ ਗੱਲਾਂ ਦੇ ਵਿੱਚ ਉਲਝਾ ਰੱਖਿਆ, ਉਹਨੇ ਤੇਰੇ ਵੱਲ ਵੇਖਿਆ ਨਹੀਂ, ਨਹੀਂ ਤਾਂ ਉਹਨੇ ਸੋਚਣਾ ਕਿ ਮੰਮੀ ਤੇ ਫੋਨ ਵੱਲ ਵੇਖ ਕੇ ਸੜ ਗਈ ਆ।
ਤੇ ਸੜਨਾ ਤੇ ਮੈਂ ਆਪੇ ਹੀ ਏ। ਜਦੋਂ ਉੱਥੇ ਇਹਨੂੰ ਸਬਜ਼ੀ ਤੋੜਨ ਘਲਾਏ ਵੀ ਜਾ ਪਪੀਤੇ, ਤੇ ਉੱਥੇ ਜਾ ਕੇ ਤੇ ਉਹਨਾਂ ਮੂੰਹ ਜੋੜ ਕੇ ਗੱਲਾਂ ਕਰਨ ਡਈ ਸੀ।
ਉਹ ਚੱਲ ਕੋਈ ਗੱਲ ਨਹੀਂ ਮਾਤਾ, ਨਾ ਸੜ, ਤੂੰ ਵੀ ਖੁਸ਼ ਰਿਹਾ ਕਰ, ਇਹ ਵੀ ਖੁਸ਼ ਰਵੇ। ਇਹ ਖੁਸ਼ ਰਹੂਗੀ, ਇਹਦੀ ਮਾਂ ਨੇ ਖੁਸ਼ ਰਹਿਣਾ, ਤਾਂ ਸਾਡੇ ਲੁੱਗੇ ਲੱਗੇ ਰਹਿਣੇ ਆ। ਹੁਣ ਵੇਖ, 25,000 ਰੁਪਇਆ ਦਿੱਤਾ ਸੀ ਇਹਦੀ ਮਾਤਾ ਨੇ ਫੋਨ ਲੈਣ ਵਾਸਤੇ, ਤਾਂ 25 ਦੇ ਵਿੱਚੋਂ 15 ਦਾ ਮੈਂ ਫੋਨ ਲੈਣ ਤਾ, ਤਾਂ 10,000 ਰੁਪਇਆ ਆਪਣੇ ਕੋਲ ਹੈਗਾ ਆ, ਨਾਲੇ ਨਵੀਂ ਚੀਜ਼ ਆ ਗਈ।
ਅੱਛਾ, ਵਿਚਲੀ ਇਹ ਗੱਲ ਸੀ ਤੇ ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ?
ਉਹ ਪਹਿਲਾਂ ਮੈਂ ਕਿਹਾ ਮਾਤਾ ਕੀ ਦੱਸਣਾ ਵਾ, ਹੌਸਲੇ ਜਿਹੇ ਨਾਲ ਮੈਂ ਕਿਹਾ ਚੱਲ ਦੱਸ ਦੂੰਗਾ। ਤੂੰ ਤੇ ਐਵੇਂ ਆਪਣਾ ਬੀਪੀ ਵਧਾਈ ਜਾਣ ਡਈ।
ਵੇ ਪਹਿਲਾਂ ਤਾਂ ਮੈਂ ਉਹਨੂੰ ਵੇਖ ਲਿਆ ਉੱਥੇ ਮੂੰਹ ਜੋੜ ਕੇ ਗੱਲਾਂ ਕਰਦੀ ਨੂੰ, ਅੱਗ ਤੇ ਮੈਨੂੰ ਉਦੋਂ ਹੀ ਲੱਗ ਗਈ। ਤੇ ਦੂਜਾ ਤੂੰ ਆਹ ਛਿੱਤਰ ਜਿਹਾ ਲਿਆ ਕੇ ਉਹਦੇ ਅੱਗੇ ਰੱਖਤਾ, ਤੇ ਮੇਰਾ ਬੀਪੀ ਨਾ ਵਧੇ ਤੇ ਹੋਰ ਕੀ ਹੋਏ।
ਚੱਲ ਮਾਤਾ ਕੋਈ ਗੱਲ ਨਹੀਂ, ਤੂੰ ਟੈਨਸ਼ਨ ਕਾਹਤੋਂ ਲੈਨੀ ਆ? ਆ 10,000 ਰੁਪਈਆ ਕਾਹਦੇ ਵਾਸਤੇ ਰੱਖਿਆ ਵਾ? ਆ ਦੀਵਾਲੀ ਆਉਣ ਡਈ ਆ, ਆ ਸੋਨੂ ਕੇ ਘਰ ਵੱਲ ਨੂੰ ਕਰ ਕਰਕੇ ਆਪਾਂ ਹਲਵਾਈਆਂ ਛੱਡਣੀਆਂ, ਵੇਖੀਂ ਦੀਵਾਲੀ ਵਾਲੇ ਦਿਨ। ਵੇਖੀ ਜਾਈਂ ਮਾਤਾ, ਜਿੱਦਾਂ ਦੀਵਾਲੀ ਵਾਲੀ ਰਾਤ ਸਾਰੀ ਰਾਤ ਧੂੰਆਂ ਹੀ ਧੂੰਆਂ ਰਹਿੰਦਾ ਵਾ ਨਾ, ਇਹਨਾਂ ਦੇ ਅੰਦਰਾਂ 'ਚ ਨਾ ਅਗਲੇ ਦਿਨ ਵੀ ਧੂੰਆਂ ਨਹੀਂ ਨਿਕਲਣਾ।
ਲੈ ਹਾਂ, ਹੋ ਗਈ ਸਾਰੀ ਸੈਟਿੰਗ।
ਕਿ ਮੈਂ ਤੁਹਾਨੂੰ ਪੁੱਛਣਾ ਸੀ, ਸਿਮ ਵੀ ਲੈਂਦੀ ਆ ਨਵੀਂ?
ਤੇ ਹੋਰ ਸਿਮ ਤੋਂ ਬਿਨਾਂ ਚੱਲਣਾ ਵਾ? ਆ ਲੈ ਫੜ, ਕਰ ਲਾ ਆਪਣੀ ਮੰਮੀ ਦੇ ਨਾਲ ਵੀਡੀਓ ਕਾਲ।
ਖਿਆਲ ਨਾਲ ਚਲਾਈ ਧੀਏ, ਕਿਤੇ ਖਰਾਬ ਨਾ ਹੋ ਜੇ।
ਨਹੀਂ ਮੰਮੀ, ਨਹੀਂ ਹੁੰਦਾ।
ਮੰਮੀ ਨੂੰ ਵੇਖ ਲੈ ਕਿੰਨਾ ਫਿਕਰ ਈ ਉਹ।
ਤੇ ਤੁਸੀਂ ਉਹ ਕਰਦੇ ਹਾਂ, ਕਵਰ ਵੀ ਲੈ ਆਉਂਦੇ ਹਾਂ।
ਉਹ ਕਵਰ ਇਹਦਾ ਮਿਲਿਆ ਹੀ ਨਹੀਂ, ਨਵੇਂ ਆਏ ਆ ਨਾ ਫੋਨ, ਤੇ ਉਹ ਕਹਿੰਦਾ ਕਵਰ ਮੈਂ ਮੰਗਾ ਲੈਣੇ ਇੱਕ ਦੋ ਦਿਨਾਂ ਦੇ ਵਿੱਚ, ਤੇ ਕੋਈ ਗੱਲ ਨਹੀਂ, ਫੇਰ ਲਿਆ ਦੂੰਗਾ।
ਠੀਕ ਆ, ਚਲੋ ਮੈਂ ਕਰ ਲਾਂ ਮੰਮੀ ਨਾਲ ਫਿਰ ਗੱਲ।
ਹਾਂ, ਕਰ ਲਾ, ਕਰ ਲਾ। ਕੇ ਕਿਉਂ, ਹੈਗੀ ਕਿ ਨਹੀਂ ਪੂਰੀ ਖੁਸ਼?
ਇਹਦੀ ਮਾਂ ਖੁਸ਼ ਤਾਂ ਅਸੀਂ ਵੀ ਖੁਸ਼।
ਆਹੋ, ਤੇ ਹੋਰ ਕੀ।